ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਲੈ ਕੇ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਆਪਣੇ ਪੇਜ ਤੇ। ਤੇ ਅੱਜ ਆਪਾਂ ਕਰਦੇ ਹਾਂ ਆਪਣੀ ਅਸੈਂਬਲੀ ਦਾ ਕੰਮ ਮਸ਼ੀਨ ਦਾ, ਵਿਸਾਲ ਦਾ। ਥੋੜਾ ਜਿਹਾ ਰਹਿੰਦਾ ਸੀ ਸਮਾਨ ਆਪਣਾ। ਅਸੈਂਬਲੀ ਤਿਆਰ ਕਰਦੇ ਹਾਂ ਅੱਜ ਆਪਾਂ। ਤੇ ਆਪਣੀ ਥੋੜੀ ਉਹ ਨਾਬ ਢਿੱਲੀ ਹੋ ਗਈ ਤੇ ਉਹ ਆਪਾਂ ਚੇਂਜ ਕਰਕੇ ਨਵੀਂ ਲੈ ਕੇ ਆਏ ਸੀਗੇ, ਤਾਂ ਕਰਕੇ ਇਹਦਾ ਸਮਾਨ ਵਿੱਚ ਰੁਕ ਗਿਆ ਸੀ ਕੰਮ ਇਹਦਾ। ਤੇ ਅੱਜ ਇਹਨੂੰ ਕੰਪਲੀਟ ਕਰਕੇ ਆਪਾਂ ਗੇੜਾ ਪਾਵਾਂਗੇ ਮਸ਼ੀਨ ਦਾ। ਬਾਕੀ ਸੀਫਾਂ ਸੂਫਾਂ ਐਨ ਓਕੇ ਨੇ ਜਮਾ। ਤੇ ਗੁੜਕੇ ਆਪਾਂ ਨੇ ਨਵੇਂ ਪਾਤੇ ਇਸ ਵਾਰ, ਗੁੜਕੇ ਦਾ ਸੈੱਟ ਸਾਰਾ ਨਵਾਂ ਪਾਇਆ। ਬਾਕੀ ਦਿਖਾਵਾਂਗੇ ਆਪਾਂ ਹੁਣ ਗੇੜਾ ਲਾ ਕੇ ਮਸ਼ੀਨ ਦਾ। ਲੱਗ ਰਿਹਾ ਫੋਰਮੈਨ ਆਪਣਾ ਸੈੱਟ ਕਰਨਾ। ਆਹ ਆਉਂਦਾ ਇੱਕ ਫੋਰਮੈਨ। ਹਾਂ ਜੀ ਫੋਰਮੈਨ ਜੀ।
ਹਾਂ ਜੀ।
ਤਿਆਰ ਹੈ ਮਸ਼ੀਨ ਜਮਾ ਓਕੇ? ਮਿੱਤਰੋ, ਆ ਥੋੜਾ ਜਿਹਾ ਕੰਮ ਰਹਿੰਦਾ ਸੀ, ਅੱਜ ਆਪਾਂ ਨੇ ਕਰਤਾ। ਇਹ ਤੋਂ ਬਾਅਦ ਪਾਵਾਂਗੇ ਗੇੜਾ ਮਸ਼ੀਨ ਦਾ, ਤਾਂ ਕਰਕੇ ਆਪਾਂ ਨੇ ਗੇੜਾ ਪਾਇਆ ਨਹੀਂ। ਸਮਾਨ ਲਿਆਂਦੇ ਮਸ਼ੀਨ ਦਾ। ਐਨ ਓਕੇ ਦੀ ਰਿਪੋਰਟ ਹੈ। ਕਟਰ ਆਪਣਾ ਬਾਹਰ ਖੜਾ। ਆਹ ਬੰਦੇ ਨੂੰ ਵੀ ਫੋਰਮੈਨ ਬਣਾਵਾਂਗੇ ਆਪਾਂ। ਕਿਉਂ ਓਏ, ਕਿਵੇਂ ਆ? ਇਹ ਸਾਰਾ ਦਿਨ ਮੋਬਾਈਲ ਦੇਖੀ ਜਾਂਦਾ ਰਹਿੰਦਾ ਯਾਰ। ਇਹਦੇ ਨੰਬਰ ਵੀ ਘੱਟ ਆਏ ਨੇ ਐਤਕੀ। ਇਹ ਹਿੰਦੀ ਬੋਲਦਾ। ਬੋਲੀ ਓਏ। ਓਏ ਉਹਨਾਂ ਤਾਂ ਦੇਖਾ ਆ ਨੀਵੀਂ ਵਾਲੀ ਯਾਰ, ਦੇਖੀ ਓਏ। ਜਾ ਤਾਂ। ਚੱਲ ਚੰਗਾ, ਗੇਮ ਖੇਡਦਾ? ਖੇਡ ਲੈ ਚੰਗਾ। ਦੇਖਾਂ ਕਿਹੜੀ ਗੇਮ ਖੇਡਦਾ ਹੈ? ਲੂਡੋ?
ਯੂਟਿਊਬ।
ਲੋ ਮਿੱਤਰੋ, ਦਿਖਾਉਣੇ ਤੁਹਾਨੂੰ ਕਿਹੜੀ ਗੇਮ ਖੇਡਦਾ ਇਹ। ਦੇਖਾਂ, YouTube ਦੇਖਦਾ ਸੀ ਇਹ, ਕਹਿੰਦਾ ਮੈਂ YouTube ਦੇਖਦਾ। ਲਓ, ਮਸ਼ੀਨ ਆਪਣੀ ਤਿਆਰ ਆ। ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਗੇੜਾ ਪਾਵਾਂਗੇ ਤੇ ਉਰੋਂ ਕਰਾਂਗੇ ਸਾਫ਼ ਸਫਾਈ ਅੰਦਰੋਂ, ਫਿਰ ਦੁਬਾਰੇ ਅੰਦਰ ਲਾ ਦਾਂਗੇ ਮਸ਼ੀਨ ਆਪਣੀ। ਫਿਰ ਜਰਸੀ ਦੀ ਕਰਾਂਗੇ ਤਿਆਰੀ ਆਪਾਂ ਇੱਕ ਦੋ ਦਿਨਾਂ ਤੱਕ ਰਿਪੇਅਰ ਦੀ। ਵਿਸਾਲ ਆਪਣੀ ਰੈਡੀ ਆ। ਬਾਕੀ ਕਰਾਉਣੇ ਤੁਹਾਡੀ ਗੱਲਬਾਤ ਆਪਣੇ ਫੋਰਮੈਨ ਨਾਲ।
ਉਹ ਕਿੰਨਾ ਕਹਿ ਚੱਕ ਕੇ ਨਾ, ਉਹ ਬੈਲਟਾਂ ਬੰਦ ਕਰ ਦਿੰਦੇ ਲੰਘ ਕੇ।
ਕਿਹੜੀਆਂ ਹੈ?
ਬੈਲਟਾਂ ਲੋ।
ਫੂਸ ਵਾਲੀ ਬੈਲਟ ਧਰ ਦਿੰਨੇ ਆ। ਮਾੜਾ ਦਿਓਗੇ ਕੋਈ ਵਿਚਾਰ?
ਕੋਈ ਵਿਚਾਰ ਨਹੀਂ।
ਵਿਚਾਰ ਦੇ ਠੰਡ।
ਮੈਂ ਵਿਚਾਰ ਕੋਈ ਕਿਹਦਾ ਆ ਗਿਆ।
ਲੋ ਵੀ, ਫੋਨ ਆ ਗਿਆ ਫੋਰਮੈਨ ਦਾ।
ਫੋਨ ਬਾਹਲੇ ਆਉਂਦੇ ਨੇ ਤੈਨੂੰ।
ਫੋਨ ਬਾਹਲੇ ਆਉਂਦੇ ਨੇ ਨਾ।
ਬਾਹਲੇ ਫੋਨ ਆਉਂਦੇ ਨੇ। ਕਿੰਨੇ ਫੋਨ ਆ ਗਏ ਉਰੇ ਇਹਨੂੰ? ਮਿੰਟ 15 ਨਹੀਂ ਹੋਏ ਹੋਣਗੇ ਆਏ ਨੂੰ ਹਲੇ। ਚਾਰ ਫੋਨ ਆ ਗਏ ਲੈ ਇਹਨੂੰ ਇਦੂੰ ਪਹਿਲਾਂ ਹੀ।
ਨਾ ਯਾਰ।
ਨਾ ਕਿਉਂ?
ਕੀ ਚੱਕਰ ਆ?
ਬੁਕਿੰਗ ਹੀ ਬਾਹਲੀ ਆ। ਹੁਣ ਆਪਾਂ ਮਸ਼ੀਨਾਂ ਦੀ ਸੈਟਿੰਗ ਕਰਨ ਜਾਇਆ ਕਰਾਂਗੇ, ਕਿ ਨਹੀਂ ਕਾਲੇ?
ਵਿਹਲੇ ਹੁਣ ਆਪਾਂ ਇਹ ਕੰਮ।
ਮਸ਼ੀਨਾਂ ਦੀ ਸੈਟਿੰਗ ਕਰਿਆ ਕਰਾਂਗੇ ਬਈ। ਜੇ ਕਿਸੇ ਵੀਰ ਨੇ ਸੈਟਿੰਗ ਕਰਾਉਣੀ ਹੈ ਤਾਂ ਆਪਣੇ ਨਾਲ ਕਨੈਕਟ ਕਰ ਲਿਓ। ਆਹ ਫੋਰਮੈਨ ਆਪਣਾ।
ਨਹੀਂ ਲੱਗੀ।
ਆਹ ਫੋਰਮੈਨ ਆਇਆ ਕਰੂ ਮਸ਼ੀਨ ਦੀ ਸੈਟਿੰਗ ਕਰਨ। ਕਿਉਂ ਵੀ ਜਾਇਆ ਕਰੇਗਾ?
ਬਾਅਦ ਚੱਲਿਆ ਕਰ ਲਵੇ ਲਾਉਣੇ ਜੀ।
ਬਾਕੀ ਚੱਲਿਆ ਕਰਾਂਗੇ ਕਹਿੰਦਾ ਲਵੇ ਲਾਉਣੇ। ਜੇ ਕਿਸੇ ਵੀਰ ਨੂੰ ਕੋਈ ਦਿੱਕਤ ਆ ਕਿਸੇ ਪ੍ਰਕਾਰ ਦੀ, ਆਪਣੇ ਨਾਲ ਕਨੈਕਟ ਕਰ ਲਿਓ, ਹਾਜ਼ਰ ਹੋਵਾਂਗੇ ਤੁਹਾਡੇ ਲਵੇ ਜ਼ਰੂਰ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਵੀਂ ਨਵੀਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰਿਓ ਫੋਲੋ। ਧੰਨਵਾਦ।